ਮੋਟਰਸਾਈਕਲ ਤਾਂ ਜਿਹੜੇ ਹੁਣ ਲੋਕ ਲੰਘਾ ਰਹੇ ਨੇ, ਗੱਡੀਆਂ ਉਹ ਨਦੀ ਵਿੱਚ ਦੀ ਲੰਘਾ ਰਹੇ ਨੇ। ਸਾਹਮਣੇ ਜਿਹੜਾ ਰੈਂਪ ਲੱਗਿਆ ਹੋਇਆ ਸੀ ਉਹ ਬਿਲਕੁਲ ਟੁੱਟ ਚੁੱਕਿਆ ਹੈ, ਤਾਂ ਰਸਤਾ ਤਾਂ ਬਿਲਕੁਲ ਬੰਦ ਹੈ। ਸਕੂਲੀ ਬੱਸਾਂ ਸੀ ਜਿਹੜੀਆਂ ਬੱਚਿਆਂ ਨੂੰ ਲੈ ਕੇ ਜਾਂਦੀਆਂ ਸੀ, ਉਹ ਵੀ ਉਸ ਪਿੰਡ ਵਾਲੇ ਪਾਸੇ ਨਹੀਂ ਜਾਂਦੀਆਂ। ਤਾਂ
ਸਕੂਲ ਵਾਲੇ ਬੱਚੇ ਸਾਰੇ ਘਰੇ ਆ। ਅੱਜ 15 ਦਿਨ ਹੋ ਗਏ ਬੱਸਾਂ ਗਈਆਂ ਨੂੰ ਸਕੂਲ ਦੀਆਂ ਨੂੰ ਪਿੰਡ 'ਚ।
ਜੇਕਰ ਬਾਈ ਚਾਂਸ ਨਦੀ ਚੜ੍ਹ ਕੇ ਆ ਜੇ, ਪਿੱਛੇ ਪਹਾੜੀ ਇਲਾਕੇ 'ਚ ਮੀਂਹ ਪੈ ਜਾਵੇ, ਤਾਂ ਫਿਰ ਰਸਤਾ ਬਿਲਕੁਲ ਟੈਂਪਰੇਰੀ ਬੰਦ ਜਿਹੜਾ ਹੋਇਆ।
ਬਾਈ ਜੀ, ਫਿਰ ਤਾਂ ਪੈਦਲ ਵੀ ਨਹੀਂ ਜਾ ਸਕਦਾ ਬੰਦਾ।
ਪਰਸੋਂ ਸਾਡਾ 2.5 ਕੁਇੰਟਲ ਦੁੱਧ ਖਰਾਬ ਹੋ ਗਿਆ।
ਵੋਟਾਂ ਹੁੰਦੀਆਂ ਨੇ, ਚਾਹੇ ਐਮਪੀ ਦੀਆਂ ਹੋਣ, ਲੋਕ ਸਭਾ ਵਾਲੀਆਂ, ਚਾਹੇ ਵਿਧਾਇਕੀ ਵਾਲੀਆਂ ਹੋਣ Punjab ਦੀਆਂ, ਫਿਰ ਉਦੋਂ ਲੀਡਰ ਆਉਂਦੇ ਨਹੀਂ ਫਿਰ ਤੁਹਾਡੇ ਕੋਲ ਇੱਥੇ ਕਿਉਂ ਆਉਂਦੇ ਨੇ?
ਲੀਡਰ ਤਾਂ ਜੀ ਕੰਟੀਨਿਊਸ, ਲੀਡਰਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਮੈਂ ਕਹਿੰਦਾ ਜੀ ਕੁਆਂਟਲ ਕੁਆਂਟਲ ਨਮਕੀਨ ਖਾ ਕੇ ਆਉਣੇ।
ਉਧਰਲੇ ਪਾਸੇ ਜਿਹੜੇ ਚਾਰ ਪਿੰਡ ਰਹਿੰਦੇ ਨੇ ਤਾਂ ਫਿਰ ਉਧਰਲੇ ਪਾਸੇ ਰਹਿ ਜਾਂਦੇ ਨੇ, ਜਿਹੜੇ ਇੱਧਰਲੇ ਪਾਸੇ ਚੰਡੀਗੜ੍ਹ ਵਾਲੇ ਪਾਸੇ ਨੇ ਪਿੰਡ ਤਾਂ ਇਸ ਪਾਸੇ ਰਹਿ ਜਾਂਦੇ ਨੇ। ਜੈਂਤੀ ਮਾਜਰੇ ਦੇ ਕੋਲ ਅਸੀਂ ਗੂੜਾ ਪਿੰਡ ਤੇ ਹੋਰ ਕਈ ਪਿੰਡ ਜਿਹੜੇ ਇਸ ਪਾਸੇ ਨੇ।
ਪਰ ਪਿੰਡ ਵਾਲਿਆਂ ਦਾ ਸੰਪਰਕ ਵੀਰ ਜੀ ਹਫਤੇ ਦਾ ਟੁੱਟਿਆ ਹੋਇਆ, ਹਫਤੇ ਦਾ ਕੋਈ ਆਵਾਜਾਈ ਨਹੀਂ ਹੈਗੀ। ਸਾਰੇ ਲੋਕ ਇੱਧਰ ਦੇ ਇੱਧਰ ਆ ਤੇ ਇੱਧਰ ਦੇ ਇੱਧਰ ਆ।
ਕੋਈ ਐਸਾ ਸ਼ਾਇਦ ਕੋਈ ਲੀਡਰ ਨਹੀਂ ਹੋਏਗਾ, ਐਮਪੀਜ਼, ਐਮਐਲਏਜ਼, ਪਹਿਲਾਂ ਤੋਂ ਹੀ ਲੈ ਕੇ ਜਿੱਥੇ ਤੱਕ ਅਸੀਂ ਆਵਾਜ਼ ਨਹੀਂ ਚੱਕੀ। ਹੋਰ ਛੱਡੋ, ਇਹ ਸਾਡੀਆਂ ਫਾਈਲਾਂ ਇੱਕ ਵਾਰੀ ਅਸੀਂ ਗਡਕਰੀ ਸਾਹਿਬ ਤੱਕ ਵੀ ਪਹੁੰਚਾਈਆਂ ਨੇ।
ਨਹੀਂ ਕਿਹੜਾ ਤੁਸੀਂ ਬਾਈਕਾਟ ਵੀ ਕਰਤਾ ਸੀ ਕਿ ਅਸੀਂ ਵੋਟਾਂ ਦੇ ਵਿੱਚ ਹਿੱਸਾ ਨਹੀਂ ਲਵਾਂਗੇ, ਵੋਟਾਂ ਨਹੀਂ ਪਾਵਾਂਗੇ ਜੇਕਰ ਸਾਡੇ ਮਸਲੇ ਹੱਲ ਨਹੀਂ ਹੋਏ।
ਬਾਈਕਾਟ ਸਾਡੇ ਇਸੇ ਮੁੱਦੇ ਤੇ ਹੋਇਆ ਸੀ। ਹਰਿਆਣੇ ਦੇ ਦੋ ਪਿੰਡ ਨੇ, ਉਹਨਾਂ ਨੂੰ ਪੂਰੇ ਫੁੱਲ ਪੁਲ ਵੀ ਲੱਗੇ ਹੋਏ ਨੇ ਤੇ ਪਹਿਲਾਂ 10 ਫੁੱਟਾ ਰੋਡ ਸੀ, ਫਿਰ 18 22 ਫੁੱਟਾ ਸ਼ਾਇਦ ਰੋਡ ਬਣ ਗਿਆ ਵਾ।
ਇਹ ਜਦੋਂ ਤੇਜ਼ ਪਾਣੀ ਆਇਆ ਤਾਂ ਸਾਰਾ ਕੁਝ ਰੋੜ ਕੇ ਲੈ ਗਿਆ, ਤਾਂ ਵੱਡਾ ਪਾੜ ਇਸ ਥਾਂ ਦੇ ਉੱਤੇ ਪੈ ਗਿਆ। ਤਾਂ ਪਹਿਲਾਂ ਵੀ Rozana Spokesman ਨੇ ਖਬਰ ਨੂੰ ਨਸ਼ਰ ਕੀਤਾ ਸੀ। ਇੱਕ ਵਾਰ ਫਿਰ ਇਲਾਕੇ ਦੇ ਲੋਕਾਂ ਦੀ ਆਵਾਜ਼ ਬਣਨ ਦੇ ਲਈ Rozana Spokesman ਦੀ ਟੀਮ ਇਸ ਇਲਾਕੇ ਦੇ ਵਿੱਚ ਪਹੁੰਚੀ ਆ। ਅਸੀਂ ਇਸ ਸਮੇਂ ਮੋਹਾਲੀ ਜ਼ਿਲ੍ਹੇ ਦੇ ਆਖਰੀ ਪਿੰਡਾਂ ਦੇ ਵਿੱਚ ਆ, ਤਾਂ ਤਕਰੀਬਨ 5 ਪਿੰਡ ਇਸ ਇਲਾਕੇ ਦੇ ਵਿੱਚ ਵੱਸਦੇ ਨੇ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਤਕਰੀਬਨ 5 ਪਿੰਡ ਨੇ। ਤਾਂ ਇਹਨਾਂ ਪਿੰਡਾਂ ਦੀ ਹਾਲਤ ਇਸ ਕਰਕੇ ਤਰਸਯੋਗ ਹੈ ਕਿ ਜਿਹੜੀ ਇਸ ਥਾਂ ਦੇ ਉੱਤੋਂ ਨਦੀ ਵਗਦੀ ਆ, ਤਾਂ ਉਹ ਜਿਹੜੇ ਰੈਂਪ ਬਣੇ ਹੁੰਦੇ ਨੇ, ਛੋਟੇ-ਛੋਟੇ ਪੁਲ ਬਣੇ ਹੁੰਦੇ ਨੇ, ਉਹਨਾਂ ਨੂੰ ਹੜਾ ਕੇ ਲੈ ਜਾਂਦੀ ਆ। ਸਾਹਮਣੇ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਤੇ ਹੁਣ ਇਹਨਾਂ ਪਿੰਡਾਂ ਦਾ ਸੰਪਰਕ ਆ ਜਿਹੜਾ ਉਹ ਆਪਸ ਦੇ ਨਾਲੋਂ ਟੁੱਟ ਗਿਆ। ਜਦੋਂ ਨਦੀ ਦੇ ਵਿੱਚ ਪਾਣੀ ਵਗਦਾ ਏ, ਵੱਡੇ ਪੱਧਰ ਤੇ ਆ ਜਾਂਦਾ, ਤਾਂ ਸੰਪਰਕ ਬਿਲਕੁਲ ਖਤਮ ਹੋ ਜਾਂਦਾ। ਤਾਂ ਫਿਰ ਉਧਰਲੇ ਪਾਸੇ ਜਿਹੜੇ ਚਾਰ ਪਿੰਡ ਰਹਿੰਦੇ ਨੇ ਤਾਂ ਫਿਰ ਉਧਰਲੇ ਪਾਸੇ ਰਹਿ ਜਾਂਦੇ ਨੇ, ਜਿਹੜੇ ਇੱਧਰਲੇ ਪਾਸੇ ਚੰਡੀਗੜ੍ਹ ਵਾਲੇ ਪਾਸੇ ਨੇ ਪਿੰਡ ਤਾਂ ਇਸ ਪਾਸੇ ਰਹਿ ਜਾਂਦੇ ਨੇ। ਜੈਂਤੀ ਮਾਜਰੇ ਦੇ ਕੋਲ ਅਸੀਂ ਗੂੜਾ ਪਿੰਡ ਤੇ ਹੋਰ ਕਈ ਪਿੰਡ ਜਿਹੜੇ ਇਸ ਪਾਸੇ ਨੇ। ਪਰ ਜਿਹੜੇ ਲੋਕ ਨੇ ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਸਕੂਲਾਂ ਦੇ ਜਿਹੜੇ ਬੱਚਿਆਂ ਦੀਆਂ ਵੈਨਾਂ ਨੇ, ਉਹ ਵੀ ਜਿਹੜੀਆਂ ਬੱਸਾਂ ਨੇ, ਉਹ ਵੀ ਹੁਣ ਬੱਚਿਆਂ ਨੂੰ ਸਕੂਲ ਤੋਂ ਨਹੀਂ ਲਿਜਾ ਸਕਦੀਆਂ। ਤੇ ਹੁਣ ਲੋਕ ਦੁਖੀ ਨੇ। ਲੋਕਾਂ ਨੇ ਸਰਕਾਰ ਦੇ ਅੱਗੇ ਫਰਿਆਦ ਵੀ ਲਗਾਈ ਹੈ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ। ਪਿਛਲੇ ਦਿਨਾਂ ਦੇ ਵਿੱਚ ਇਸ ਥਾਂ ਤੋਂ ਕੁਝ ਖਬਰਾਂ ਸਾਹਮਣੇ ਆਈਆਂ ਸੀ ਕਿ ਇਹ ਸੰਪਰਕ ਟੁੱਟ ਗਿਆ। ਉਸ ਤੋਂ ਬਾਅਦ ਅਧਿਕਾਰੀਆਂ ਨੇ ਇਸ ਨੂੰ ਟੈਂਪਰੇਰੀ ਪੂਰਿਆ, ਪਰ ਫਿਰ ਇਹ ਪਾੜ ਪੈ ਗਿਆ ਤੇ ਹੁਣ ਸੰਪਰਕ ਟੁੱਟ ਗਿਆ। ਤਾਂ ਉਹ ਦੂਜੇ ਪਾਸੇ ਜਿਹੜੇ 4 ਪਿੰਡ ਨੇ, ਉਹਨਾਂ ਪਿੰਡਾਂ ਦੇ ਵੱਲ ਕੋਈ ਵੀ ਵਿਅਕਤੀ ਆ ਜਿਹੜਾ ਆਪਣੇ ਵਹੀਕਲਾਂ ਤੇ ਨਹੀਂ ਜਾ ਸਕਦਾ, ਤਾਂ ਫਿਰ ਕਿਤੇ ਨਾ ਕਿਤੇ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪੈਂਦਾ। ਨਦੀ ਪਤਾ ਨਹੀਂ ਕਦੋਂ ਚੜ੍ਹ ਕੇ ਆ ਜੇ, ਜਿਹੜੇ ਉਧਰਲੇ ਪਾਸੇ ਵਾਲੇ ਪਿੰਡ ਨੇ, ਉਧਰਲੇ ਲੋਕ ਨੇ, ਤਾਂ ਉਧਰ ਹੀ ਜਿਹੜੇ ਰਹਿ ਜਾਂਦੇ ਨੇ, ਤਾਂ ਫਿਰ ਕਿਤੇ ਨਾ ਕਿਤੇ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪੈਂਦਾ। ਪਰ ਹੁਣ ਇਹ ਆਰਜੀ ਕੰਮ ਆ, ਐ ਨਹੀਂ ਪਤਾ ਕਦੋਂ ਪਾਣੀ ਉੱਪਰੋਂ ਪਹਾੜੀ ਇਲਾਕੇ ਦੇ ਵਿੱਚ ਆ ਜਾਵੇ ਤਾਂ ਰਸਤਾ ਬੰਦ ਹੋ ਜਾਵੇ। ਇਹ ਜਦੋਂ ਤੇਜ਼ ਪਾਣੀ ਆਇਆ ਤਾਂ ਸਾਰਾ ਕੁਝ ਰੋੜ ਕੇ ਲੈ ਗਿਆ, ਤਾਂ ਵੱਡਾ ਪਾੜ ਇਸ ਥਾਂ ਦੇ ਉੱਤੇ ਪੈ ਗਿਆ। ਤਾਂ ਪਹਿਲਾਂ ਵੀ Rozana Spokesman ਨੇ ਖਬਰ ਨੂੰ ਨਸ਼ਰ ਕੀਤਾ ਸੀ। ਇੱਕ ਵਾਰ ਫਿਰ ਇਲਾਕੇ ਦੇ ਲੋਕਾਂ ਦੀ ਆਵਾਜ਼ ਬਣਨ ਦੇ ਲਈ Rozana Spokesman ਦੀ ਟੀਮ ਇਸ ਇਲਾਕੇ ਦੇ ਵਿੱਚ ਪਹੁੰਚੀ ਆ। ਤਾਂ ਇਹਨਾਂ ਪਿੰਡਾਂ ਦੇ ਲੋਕਾਂ ਦੀ ਨਾਰਾਜ਼ਗੀ ਹੁੰਦੀ ਹੈ ਕਿ ਅਸੀਂ Punjab ਦੇ ਨਾਲ ਤਾਂ ਜੁੜੇ ਹੋਏ ਹਾਂ, ਪਰ ਸਾਡੀ ਕੋਈ ਸਾਰ ਨਹੀਂ ਲੈਂਦਾ। ਸਾਡੇ ਜਿਹੜੇ ਪਿੰਡ ਨੇ ਉਹ ਹਿਮਾਚਲ ਦੇ ਨਾਲ ਲੱਗਦੇ ਨੇ, ਇਸੇ ਕਰਕੇ ਇੱਧਰਲੇ ਪਾਸੇ ਕੋਈ ਅਧਿਕਾਰੀ ਵੀ ਘੱਟ ਆਉਂਦੇ ਨੇ, ਲੀਡਰ ਵੀ ਘੱਟ ਆਉਂਦੇ ਨੇ, ਸਾਡੀ ਕੋਈ ਸਾਰ ਨਹੀਂ ਲੈਂਦਾ, ਵੋਟਾਂ ਲੈ ਜਾਂਦੇ ਨੇ ਤਾਂ ਮੁੜ ਕੇ 5 ਸਾਲ ਉਹਨਾਂ ਨੂੰ ਜਿਹੜਾ ਨਹੀਂ ਪੁੱਛਿਆ ਜਾਂਦਾ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਲੋਕ। ਇੱਕ ਵਾਰ ਫਿਰ ਸਾਡੇ ਲਈ ਨਵੀਂ ਮੁਸੀਬਤ ਖੜੀ ਹੋ ਗਈ ਆ। ਪਹਿਲਾਂ ਕਹਿੰਦੇ ਸੀ ਇਹ ਪੂਰ ਦਿੱਤਾ ਪਾੜ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਇੱਥੇ। ਆਹ ਵੀਰ ਜੀ ਹੁਣੇ PWD ਵਾਲੇ ਇਹਨੂੰ ਠੀਕ ਕਰਕੇ ਗਏ ਆ ਥੋੜ੍ਹੇ ਦਿਨ ਪਹਿਲਾਂ, ਕੱਲ੍ਹ ਪਰਸੋਂ ਦੀ ਗੱਲ ਹੈ। ਅਤੇ ਪਰਸੋਂ ਜਦੋਂ ਠੀਕ ਕਰਕੇ ਗਏ ਆ, ਇਹ ਕੱਲ੍ਹ ਫਿਰ ਨਦੀ ਆਈ ਹੈ ਅਤੇ ਫਿਰ ਇਹ ਟੁੱਟ ਗਿਆ, ਖਤਮ ਹੋ ਗਿਆ ਸਾਰਾ, ਟੁੱਟ ਕੇ ਫਿਰ ਖਤਮ ਹੋ ਗਿਆ। ਉਹਨਾਂ ਨੇ ਆਪਣੇ ਪੇਜ 'ਤੇ ਇਹਨੂੰ ਕੰਪਲੀਟ ਕਰਕੇ ਪਾ ਤਾ ਕਿ ਅਸੀਂ ਉਹਨਾਂ ਨੂੰ ਠੀਕ ਕਰਕੇ ਦੇਤਾ ਪਿੰਡ ਵਾਲਿਆਂ ਨੂੰ। ਪਰ ਪਿੰਡ ਵਾਲਿਆਂ ਦਾ ਸੰਪਰਕ ਵੀਰ ਜੀ ਹਫ਼ਤੇ ਦਾ ਟੁੱਟਿਆ ਹੋਇਆ, ਹਫ਼ਤੇ ਦਾ ਕੋਈ ਆਵਾਜਾਈ ਨਹੀਂ ਹੈਗੀ। ਸਾਰੇ ਲੋਕ ਇੱਧਰ ਦੇ ਇੱਧਰ ਆ ਅਤੇ ਇੱਧਰ ਦੇ ਇੱਧਰ ਹੈ, ਕੋਈ ਨਾ ਇੱਧਰ ਜਾਂਦਾ ਨਾ ਇੱਧਰ ਆ। ਸਰਕਾਰਾਂ ਸਾਨੂੰ ਭਰੋਸੇ ਦੇ ਕੇ ਜਾਂਦੀਆਂ ਕਿ ਹਾਂਜੀ ਇਹ ਪੁਲ ਲਵਾ ਕੇ ਜਾਵਾਂਗੇ ਅਸੀਂ ਤੁਹਾਨੂੰ ਅਤੇ ਆਪਣੀ ਬੱਸ ਦੀ ਸਮੱਸਿਆ ਕਰਕੇ ਜਾਵਾਂਗੇ। ਨਾ ਉਹਨਾਂ ਨੇ ਕੋਈ ਸਮੱਸਿਆ ਕਰੀ ਹੱਲ, ਨਾ ਪੁਲ ਦਾ ਹੋਇਆ ਨਾ ਰੈਂਪ ਦਾ ਹੋਇਆ। ਅਸੀਂ ਉੱਧਰ ਦੇ ਉੱਧਰ ਆ, ਸਾਡੀ ਗੱਡੀਆਂ ਉਹ ਦੇਖੋ ਉੱਧਰ ਖੜ੍ਹੀਆਂ, ਰਾਤ ਨੂੰ ਅਸੀਂ ਗੱਡੀਆਂ ਉੱਧਰ ਖੜ੍ਹਾ ਕੇ ਆਏ, ਬਾਈਕ ਉੱਧਰ ਖੜ੍ਹਾ ਕੇ ਆਏ। ਅਤੇ ਜਿਹੜੇ ਇੱਧਰ ਰਹਿ ਗਏ ਬਾਈ ਇੱਧਰ ਰਹਿ ਗਏ। ਪਰਸੋਂ ਜਿੰਨੇ ਵੀ ਟੀਚਰ ਸੀਗੇ ਪਿੰਡ ਸਕੂਲ ਦੇ, ਪਰਸੋਂ ਟੁੱਟਿਆ ਏ ਅਤੇ ਪਰਸੋਂ ਬੱਚੇ ਇੱਧਰ ਰਹਿ ਗਏ ਸਕੂਲ ਵਾਲੇ ਅਤੇ ਟੀਚਰ ਇੱਧਰ ਰਹਿ ਗਏ।
ਅੱਛਾ, ਅਧਿਆਪਕ ਪੜ੍ਹਾਉਣ ਨਹੀਂ ਗਏ ਸਕੂਲ ਦੇ ਵਿੱਚ, ਸਕੂਲ ਖਾਲੀ ਰਹੇ ਅਧਿਆਪਕਾਂ ਬਿਨਾਂ।
ਨਹੀਂ ਗਏ, ਪੂਰਾ ਦਿਨ ਕੋਈ ਨਹੀਂ ਆਇਆ, ਨਾ ਪੜ੍ਹਾਉਣ ਆਇਆ, ਸਕੂਲ ਖਾਲੀ ਆਏ ਅਤੇ ਨਾ ਹੀ ਬੱਚੇ ਆਏ। ਅਤੇ ਬੱਚੇ ਇਹੋ ਜਿਹੇ 'ਚ ਕਿਵੇਂ ਆਉਣਗੇ? ਬੱਚੇ ਜਾਨ ਦਾ ਖਤਰਾ ਹੈ ਬੱਚਿਆਂ ਦਾ ਜੀ, ਬਹੁਤ ਬੁਰਾ ਹਾਲ ਹੈ ਜੀ। ਅਤੇ ਅਸੀਂ ਕਹਿੰਦੇ ਹਾਂ ਵੀ ਇਹ ਨਾ ਸਾਡੀ ਖਬਰ ਕਿਤੇ ਉੱਪਰ ਜਾਂਦੀ ਹੈ। ਆਹ DC ਸਾਹਿਬ ਵੀ ਕਹਿ ਕੇ ਗਏ ਅਸੀਂ ਇਹਨੂੰ ਕੰਪਲੀਟ ਕਰਤਾ, ਪਰ ਦੇਖ ਲਿਓ ਤੁਹਾਡੇ ਸਾਹਮਣੇ ਹੈ, ਹੁਣ ਕੀ ਕਰੀਏ
ਤੇ ਜਦੋਂ ਹੁਣ ਜੇਕਰ ਬਾਈ ਚਾਂਸ ਨਦੀ ਚੜ੍ਹ ਕੇ ਆ ਜੇ, ਪਿੱਛੇ ਪਹਾੜੀ ਇਲਾਕੇ 'ਚ ਮੀਂਹ ਪੈ ਜਾਵੇ, ਤਾਂ ਫਿਰ ਰਸਤਾ ਬਿਲਕੁਲ ਟੈਂਪਰੇਰੀ ਬੰਦ ਜਿਹੜਾ ਹੋਇਆ।
ਬਾਈ ਜੀ। ਫਿਰ ਤਾਂ ਪੈਦਲ ਵੀ ਨਹੀਂ ਜਾ ਸਕਦਾ ਬੰਦਾ, ਗੱਡੀ ਤਾਂ ਬਹੁਤ, ਬਾਈਕ ਤਾਂ ਬਹੁਤ ਦੂਰ ਦੀ ਗੱਲ, ਪੈਦਲ ਵੀ ਨਹੀਂ ਜਾ ਸਕਦਾ। ਅਸੀਂ ਜਦੋਂ ਪਾਣੀ ਆਉਂਦਾ ਉੱਧਰ ਦੀ ਨਿਕਲ ਕੇ ਜਾਂਦੇ ਆ ਸਾਈਡ ਸਾਈਡ ਦੀ, ਇੱਥੇ ਤਾਂ ਬਿਲਕੁਲ ਹੀ ਸਾਡਾ ਕਨੈਕਟ ਟੁੱਟ ਜਾਂਦਾ ਹੈ। ਇਹ ਹਾਲ ਹੈ ਜੀ, ਕੀ ਕਰੀਏ
ਕੀ ਮੰਗ ਕਰਦੇ ਹੋ? ਤੁਹਾਡੀ ਡਿਮਾਂਡ ਬਹੁਤ ਲੰਬੇ ਸਮੇਂ ਤੋਂ ਆ, ਪਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਕੋਈ ਹੱਲ ਨਹੀਂ ਹੁੰਦਾ। ਕੀ ਅਗਲਾ ਐਕਸ਼ਨ ਕੀ ਕਰਨ ਜਾ ਰਹੇ ਹੋ ਫਿਰ?
ਅਗਲਾ ਐਕਸ਼ਨ ਤਾਂ ਹੁਣ ਦੇਖੋ ਜੀ, ਪਿੰਡ ਵਾਲਿਆਂ ਨਾਲ ਇਕੱਠੇ ਕਰਦੇ ਹਾਂ ਅੱਜ, ਪਿੰਡ ਵਾਲਿਆਂ ਨੂੰ ਦੇਖਦੇ ਹਾਂ, ਧਰਨੇ 'ਤੇ ਬੈਠਦੇ ਹਾਂ, ਫਿਰ ਹੋਰ ਕੀ ਹੱਲ ਹੈ ਜੀ, ਹੋਰ ਕੋਈ ਹੱਲ ਨਹੀਂ ਜੀ।
ਕਿੰਨੀਆਂ ਕੁ ਵੋਟਾਂ ਨੇ? ਕੀ ਵੋਟਾਂ ਘੱਟ ਨੇ ਤਾਂ ਹੀ ਨਹੀਂ ਇੱਧਰ ਕੰਮ ਹੁੰਦੇ?
ਨਹੀਂ, ਵੋਟਾਂ ਸਾਡੀਆਂ 1100-1200 ਵੋਟਾਂ ਹਰ ਪਿੰਡ 'ਚ, 700-800 ਵੋਟਾਂ ਹਰ ਪਿੰਡ 'ਚ ਆ, 5 ਪਿੰਡ ਆ ਸਾਡੇ ਪਿੰਡ ਦੇ, ਹਰ ਪਿੰਡ 'ਚ ਵੋਟਾਂ ਹੈ।
ਕੀ ਕੀ ਕਾਰਨ ਕੀ ਆ?
ਕੋਈ ਇਹੋ ਜਿਹੀ ਗੱਲ ਨਹੀਂ ਵੋਟਾਂ ਨਹੀਂ ਹੈਗੀਆਂ, ਵੋਟਾਂ ਪੂਰੀਆਂ ਸਾਡੇ ਪਿੰਡਾਂ 'ਚ। ਪਰ ਜਦੋਂ ਮੰਗਣ ਆਉਂਦੇ ਆ ਉਦੋਂ ਤਾਂ ਵੋਟਾਂ ਦਿਖਦੀਆਂ, ਤੇ ਜਦੋਂ ਅਸੀਂ ਲੈ ਕੇ ਜਾਈਏ ਆਪਣੇ ਮਸਲੇ, ਉਦੋਂ ਬੋਲਦੇ ਨਹੀਂ। ਉਦੋਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਉਹਨੂੰ ਲੋਕੇਸ਼ਨਾਂ ਭੇਜੋ, ਤੁਸੀਂ ਵੱਸਦੇ ਕਿੱਥੇ ਹੋ। ਇਹ ਹਾਲ ਹੈ ਜੀ।
ਨਹੀਂ, ਜਦੋਂ ਹੁਣ ਅਧਿਕਾਰੀ ਠੀਕ ਕਰਕੇ ਗਏ ਸੀ, ਟੈਂਪਰੇਰੀ ਠੀਕ ਕਰਕੇ ਗਏ ਫਿਰ ਉਹ ਜਿਹੜੇ ਆਏ ਸੀ?
ਪਤਾ ਨਹੀਂ ਮੈਨੂੰ।
ਤੁਸੀਂ ਇਸ ਇਲਾਕੇ 'ਚ ਨਹੀਂ ਰਹਿੰਦੇ?
ਰਹਿੰਦੇ ਨੇ ਜੀ।
ਹਾਂ, ਸਮੱਸਿਆ ਹੈ ਨਹੀਂ ਤੁਹਾਨੂੰ ਕੋਈ?
ਸਮੱਸਿਆ ਕੀ ਆ ਜੀ, ਸਰਕਾਰ ਮੂਹਰਲੇ ਬੰਦੇ ਪੈਸੇ ਖਾ ਲਏ ਆ ਜੀ।
ਹਾਂ।
ਕਿਸੇ ਨੇ ਬਣਾਉਣਾ ਨਹੀਂ ਰੈਂਪ। ਸਰਪੰਚ ਪੰਚ ਪੀ ਗਏ ਵੇ ਸਾਰੇ। ਹੋਰ ਕਈ ਸਰਪੰਚ ਨਹੀਂ ਕੋਈ ਆਂਦਾ, ਕੁਛ ਨਹੀਂ ਆਂਦਾ ਉਰੇ। ਸਰਪੰਚ ਨਹੀਂ ਆਂਦਾ, ਵੋਟਾਂ ਪਵਾ ਕੇ ਆਪਣਾ ਲੈ ਜਾਏ। ਚੇਅਰਮੈਨ ਬਣਿਆ ਜੀ, ਚੇਅਰਮੈਨ ਨਹੀਂ ਆਂਦਾ ਕੋਈ।
ਬਿਲਕੁਲ, ਤਾਂ ਲੋਕ ਕਿਤੇ ਨਾ ਕਿਤੇ ਨਾਰਾਜ਼ ਨੇ, ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਸਰਕਾਰ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਕਰ ਰਹੀ। ਜਿਸ ਤਰੀਕੇ ਦੇ ਨਾਲ ਹੁਣ ਨਦੀ ਚੜ੍ਹ ਜਾਂਦੀ ਹੈ ਤਾਂ ਫਿਰ ਸਾਰਾ ਰਸਤਾ ਜਿਹੜਾ ਉਹ ਬੰਦ ਹੋ ਜਾਂਦਾ ਹੈ। ਤਾਂ ਲੋਕ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜਿਹੜੀ ਤਸਵੀਰ ਇਸ ਸਮੇਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਤਾਂ ਆਰਜੀ ਤੌਰ ਤੇ ਇਹਨਾਂ ਨੇ ਟਰੈਕਟਰ ਦੇ ਨਾਲ ਇਸ ਪਾੜ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਜ਼ਰੂਰ ਕੀਤੀ ਆ, ਪਰ ਜਿਸ ਤਰੀਕੇ ਦੇ ਨਾਲ ਪਾਣੀ ਵਗ ਰਿਹਾ, ਤੇਜ਼ ਵਹਾਅ ਹੈ ਪਾਣੀ ਦਾ, ਭਾਵੇਂ ਕਿ ਪਾਣੀ ਦਾ ਪੱਧਰ ਬਹੁਤ ਘੱਟ ਆ, ਫਿਰ ਵੀ ਜਿਹੜਾ ਅਜਿਹੇ ਦੇ ਵਿੱਚ ਮਿੱਟੀ ਉਹ ਨਹੀਂ ਟਿਕਦੀ। ਪਹਿਲਾਂ ਵੀ ਕੁਝ ਅਧਿਕਾਰੀ ਇੱਥੇ ਆਏ, ਜਦੋਂ ਖਬਰਾਂ ਲੱਗੀਆਂ ਤਾਂ ਇਸ ਪਾੜ ਨੂੰ ਪੂਰ ਦਿੱਤਾ ਗਿਆ, ਪਰ ਜਦੋਂ ਫਿਰ ਤੇਜ਼ ਵਹਾਅ ਦੇ ਨਾਲ ਪਾਣੀ ਪਹਾੜੀ ਇਲਾਕੇ ਦੇ ਵਿੱਚੋਂ ਆਇਆ ਤਾਂ ਫਿਰ ਜਿਹੜਾ ਇਹ ਪਾੜ ਪੈ ਗਿਆ। ਪਰ ਹੁਣ ਜਿਹੜਾ ਤਕਰੀਬਨ 4-5 ਪਿੰਡਾਂ ਦਾ ਸੰਪਰਕ ਉਹ ਟੁੱਟਿਆ ਹੋਇਆ। ਰਾਤ ਇਹ ਵੀ ਖਬਰ ਮਿਲ ਰਹੀ ਹੈ ਕਿ ਇੱਕ ਵਿਅਕਤੀ ਬਿਮਾਰ ਹੋਇਆ ਤਾਂ ਉਸ ਨੂੰ ਪਾਣੀ ਦਾ ਪੱਧਰ ਹੋਣ ਕਰਕੇ ਹਸਪਤਾਲ ਦੇ ਵਿੱਚ ਲਿਜਾਇਆ ਨਹੀਂ ਗਿਆ। ਉਹ ਤਾਂ ਪਰਮਾਤਮਾ ਦੀ ਕਿਰਪਾ ਰਹੀ ਕਿ ਉਸ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਇਸ ਤਰੀਕੇ ਦੇ ਨਾਲ ਕੁਝ ਨਹੀਂ ਪਤਾ ਲੱਗਦਾ ਕਿ ਪਾਣੀ ਦਾ ਪੱਧਰ ਕਦੋਂ ਵੱਧ ਜਾਵੇ। ਤਾਂ ਲੋਕ ਪੈਦਲ ਹੀ ਪਾਣੀ ਦੇ ਵਿੱਚ ਲੰਘਣ ਨੂੰ ਮਜਬੂਰ ਨੇ, ਇਹ ਵੀ ਆਪਣੀ ਜਾਨ ਖਤਰੇ ਦੇ ਵਿੱਚ ਪਾ ਰਹੇ ਨੇ। ਜੇਕਰ ਅੱਧਾ ਪੌਣਾ ਘੰਟਾ ਪਹਾੜੀ ਇਲਾਕੇ ਦੇ ਵਿੱਚ ਮੀਂਹ ਪੈ ਜਾਵੇ ਤਾਂ ਇੱਥੇ ਘੱਟੋ ਘੱਟ 2, 3 3 4 4 ਫੁੱਟ ਪਾਣੀ ਆ ਜਿਹੜਾ ਉਹ ਪੂਰੇ ਤੇਜ਼ ਵਹਾਅ ਦੇ ਨਾਲ ਵਗਦਾ ਏ, ਫਿਰ ਸਾਰਾ ਕੁਝ ਬੰਦ ਹੋ ਜਾਂਦਾ, ਕੋਈ ਮੋਟਰਸਾਈਕਲ ਨਹੀਂ ਇੱਥੋਂ ਦੀ ਲੰਘ ਸਕਦਾ। ਮੋਟਰਸਾਈਕਲ ਤਾਂ ਜਿਹੜੇ ਹੁਣ ਲੋਕ ਲੰਘਾ ਰਹੇ ਨੇ, ਗੱਡੀਆਂ ਉਹ ਨਦੀ ਵਿੱਚ ਦੀ ਲੰਘਾ ਰਹੇ ਨੇ। ਸਾਹਮਣੇ ਜਿਹੜਾ ਰੈਂਪ ਲੱਗਿਆ ਹੋਇਆ ਸੀ ਉਹ ਬਿਲਕੁਲ ਟੁੱਟ ਚੁੱਕਿਆ ਹੈ, ਤਾਂ ਰਸਤਾ ਤਾਂ ਬਿਲਕੁਲ ਬੰਦ ਹੈ। ਸਕੂਲੀ ਬੱਸਾਂ ਸੀ ਜਿਹੜੀਆਂ ਬੱਚਿਆਂ ਨੂੰ ਲੈ ਕੇ ਜਾਂਦੀਆਂ ਸੀ, ਉਹ ਵੀ ਉਸ ਪਿੰਡ ਵਾਲੇ ਪਾਸੇ ਨਹੀਂ ਜਾਂਦੀਆਂ। ਤਾਂ ਪਿੰਡ ਦੇ ਲੋਕਾਂ ਦੀ ਫਰਿਆਦ ਆ ਕਿ ਉਹਨਾਂ ਦਾ ਪੁਲ ਬਣਨਾ ਚਾਹੀਦਾ। ਤਾਂ ਸਾਡੇ ਨਾਲ ਕਸੌਲੀ ਪਿੰਡ ਦੇ ਸਰਪੰਚ ਵੀ ਨੇ। ਸਰਪੰਚ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਬਹੁਤ ਲੰਬੀ ਸਮੱਸਿਆ ਤੁਹਾਡੀ, ਹਰ ਵਾਰ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਪਰ ਮਸਲਾ ਹੱਲ ਨਹੀਂ ਹੁੰਦਾ?
ਜਨਾਬ, ਬੁਲੰਦ ਆਵਾਜ਼ ਤਾਂ ਸਾਡੀ ਬਹੁਤ ਸ਼ੁਰੂ ਤੋਂ ਕਰਦੇ ਆ ਰਹੇ ਹਾਂ ਅਸੀਂ। ਕੋਈ ਐਸਾ ਸ਼ਾਇਦ ਕੋਈ ਲੀਡਰ ਨਹੀਂ ਹੋਏਗਾ, MPs, MLAs, ਪਹਿਲਾਂ ਤੋਂ ਹੀ ਲੈ ਕੇ ਜਿੱਥੇ ਤੱਕ ਅਸੀਂ ਆਵਾਜ਼ ਨਹੀਂ ਚੱਕੀ। ਹੋਰ ਛੱਡੋ, ਇਹ ਸਾਡੀਆਂ ਫਾਈਲਾਂ ਇੱਕ ਵਾਰੀ ਅਸੀਂ ਗਡਕਰੀ ਸਾਹਿਬ ਤੱਕ ਵੀ ਪਹੁੰਚਾਈਆਂ ਨੇ। ਕੇਂਦਰੀ ਮੰਤਰੀ ਸੀ ਪਿਛਲੀ ਵਾਰ ਅਨੰਦਪੁਰ ਸਾਹਿਬ, ਉਹਨਾਂ ਕੋਲ ਜਾ ਕੇ ਆਏ ਸੀ। ਤੇ ਹੁਣ ਅੱਜ ਇਸ ਦਿਨ ਤੋਂ ਪਹਿਲਾਂ ਇਹਦੇ ਅੰਦਰ ਖਾਰ ਪਈ ਹੈ, ਉਸ ਦਿਨ ਤੋਂ ਵੀ ਲੈ ਕੇ ਅਸੀਂ ਰੌਲਾ ਪਾਈ ਜਾਂਦੇ ਹਾਂ। MP ਸਾਹਿਬ ਵੀ ਇੱਥੇ ਆਏ ਸੀਗੇ, ਬਟ ਜਿਹੜੀ ਸਾਡੀ ਸਮੱਸਿਆ, ਇਹ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਅਸੀਂ ਤਾਂ ਹੁਣ ਪਰਸੋਂ ਦੀ ਗੱਲ ਹੈ ਕਿ ਜਦੋਂ ਇਹ ਇੱਥੋਂ ਇੰਨੀ ਪ੍ਰੋਬਲਮ ਆਈ ਹੈ ਕਿ ਸਾਡਾ ਨੁਕਸਾਨ ਵੀ ਬਹੁਤ ਹੋਏ ਜੀ।
ਕਿ ਕਈ ਗੱਡੀਆਂ 'ਤੇ ਕਿਤੇ ਬੈਂਪਰ ਟੁੱਟ ਗਏ, ਕਿਸੇ ਜਿਹੜੇ ਕੁਛ ਸੀਗੇ ਜਿਹੜੇ ਦੋਜੀ ਵਗੈਰਾ, ਉਹਨਾਂ ਦਾ ਦੁੱਧ ਖਰਾਬ ਹੋ ਗਿਆ, ਦਿਹਾੜੀਦਾਰ ਮਜ਼ਦੂਰ ਉਹ ਕੋਈ 2 ਦਿਨ ਦਿਹਾੜੀ 'ਤੇ ਨਹੀਂ ਜਾ ਪਾਏ। ਸੋ ਅਸੀਂ ਹੁਣ ਅੱਕ ਚੁੱਕੇ ਹਾਂ ਜੀ ਕਿ ਇੰਨੀਆਂ ਆਵਾਜ਼ਾਂ ਸਿਰੇ ਤੱਕ ਪਹੁੰਚ ਚੁੱਕੀਆਂ ਨੇ, ਪਰ ਕੋਈ ਵੀ ਸਾਨੂੰ ਇਹ ਅਹਿਸਾਸ ਨਹੀਂ ਦਿਲਾ ਰਿਹਾ ਕਿ ਜੀ ਅਸੀਂ ਆਹ ਕੰਮ ਨੂੰ ਇੰਨੇ ਸਮੇਂ ਦੇ ਅੰਦਰ ਤੁਹਾਨੂੰ ਇਹ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰਕੇ ਦਿਆਂਗੇ। ਸੋ ਸਾਡੇ ਹਾਂਜੀ
ਸੁਣਵਾਈ ਕਿਉਂ ਨਹੀਂ ਹੁੰਦੀ? ਕੀ ਵੋਟਾਂ ਘੱਟ ਨੇ ਇਧਰਲੇ ਪਾਸੇ?
ਬਿਲਕੁਲ, ਸਾਡੇ ਇੱਥੋਂ ਉੱਪਰ 4-5 ਪਿੰਡ, 5 ਪਿੰਡ ਨੇ ਸਾਡੇ ਇਹ ਮਾਜਰੀਆਂ ਦੇ, ਇਹ ਡਿਸਟ੍ਰਿਕਟ ਮੋਹਾਲੀ 'ਚ ਆਉਂਦੇ ਆ, Punjab ਬਾਰਡਰ 'ਤੇ ਨੇ। ਉੱਥੇ ਉੱਪਰਲੇ ਬੰਨੇ ਹਰਿਆਣਾ ਲੱਗ ਜਾਂਦਾ। ਹਰਿਆਣੇ ਦੇ 2 ਪਿੰਡ ਨੇ, ਉਹਨਾਂ ਨੂੰ ਪੂਰੇ ਫੁੱਲ ਪੁਲ ਵੀ ਲੱਗੇ ਹੋਏ ਨੇ ਅਤੇ ਪਹਿਲਾਂ 10 ਫੁੱਟਾ ਰੋਡ ਸੀ, ਫਿਰ 18 22 ਫੁੱਟਾ ਸ਼ਾਇਦ ਰੋਡ ਬਣ ਗਿਆ ਵਾ। ਇੱਕ ਇੱਕ ਪਿੰਡ ਹੈ ਜਿਹਦੇ 'ਚ ਵੋਟ ਹੈਗੀ ਜਿਹੜੀ ਉਹ ਲਿਮਟਿਡ ਵੋਟ ਹੈ, ਮਤਲਬ ਦੋਨੇ ਪਿੰਡਾਂ 'ਚ 300-300 ਵੋਟ ਹੈ ਸ਼ਾਇਦ, ਥੋੜ੍ਹੀ ਅਸੀਂ ਆਪਰੇਟ ਹੋ ਸਕਦੀ।
ਨਹੀਂ, ਜਦੋਂ ਵੋਟਾਂ ਹੁੰਦੀਆਂ ਨੇ, ਚਾਹੇ ਐਮਪੀ ਦੀਆਂ ਹੋਣ, ਲੋਕ ਸਭਾ ਵਾਲੀਆਂ, ਚਾਹੇ ਵਿਧਾਇਕੀ ਵਾਲੀਆਂ ਹੋਣ Punjab ਦੀਆਂ, ਫਿਰ ਉਦੋਂ ਲੀਡਰ ਆਉਂਦੇ ਨਹੀਂ ਫਿਰ ਤੁਹਾਡੇ ਕੋਲ ਇੱਥੇ ਕਿਉਂ ਆਉਂਦੇ ਨੇ?
ਲੀਡਰ ਦਾ ਜੀ ਕੰਟੀਨਿਊਸ, ਲੀਡਰਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਮੈਂ ਕਹਿੰਦਾ ਜੀ ਕੁਆਂਟਲ ਕੁਆਂਟਲ ਨਮਕੀਨ ਖਾ ਕੇ ਆਉਣੇ, ਸੱਚੀ ਗੱਲ ਹੈ ਜੀ। ਅਸੀਂ ਤਾਂ ਕਰਦੇ ਰਹਿੰਦੇ ਪਹਿਲਾਂ ਵੀ, ਚਲੋ ਹੁਣ ਤਾਂ ਸਰਪੰਚੀ ਦੀ ਗੱਲ ਹੋ ਗਈ, ਉਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਮਾਮਲਿਆਂ 'ਚ ਰਹੇ ਹਾਂ। ਅਸੀਂ ਕੋਈ ਰਾਜਨੀਤਿਕ ਲੋਕ ਨਹੀਂ ਹੈਗੇ। ਅਸੀਂ ਤਾਂ ਅੱਜ ਵੀ ਇਹ ਕਹਿੰਦੇ ਹਾਂ, ਮੈਂ ਪਰਸੋਂ ਵੀ ਇਹ ਗੱਲ ਕੀਤੀ ਸੀ, SDO ਸਾਹਿਬ ਸੀਗੇ ਆਏ ਵੇ ਇੱਥੇ, ਵੀ ਤੁਸੀਂ ਜੇ ਤਾਂ ਤੁਸੀਂ ਇਹਨੂੰ ਐਮਰਜੈਂਸੀ ਕਰ ਸਕਦੇ ਤਾਂ ਦੱਸੋ, ਨਹੀਂ ਤਾਂ ਤੁਸੀਂ ਕਹੋ ਕਿ ਸਾਡੇ ਵੱਸ ਤੋਂ ਬਾਹਰ ਹੈ, ਅਸੀਂ ਪਬਲਿਕ ਦੇ ਅੱਗੇ ਹੱਥ ਅੱਡੀਏ। ਸਾਨੂੰ ਲੋਕ ਸਾਨੂੰ ਕਹਿ ਕੇ ਕਹਿੰਦੇ ਆ ਖੜ੍ਹ ਕੇ ਇੱਥੇ ਵੀ ਤੁਸੀਂ ਸ਼ੁਰੂਆਤ ਕਰੋ, 100, 200, 500, 1000, 2000, 10,000 ਜਿਹਦੇ ਵੀ ਜੋ ਸਰਿਆ ਉਹ ਕਹਿੰਦੇ ਅਸੀਂ ਉਹ ਦੇਣ ਨੂੰ ਤਿਆਰ ਨੇ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਦੇਖੋ ਅੱਜ ਅਸੀਂ ਇਹ ਗੱਲ ਇਸ ਕਰਕੇ ਕਹਿ ਰਹੇ ਹਾਂ ਕਿ ਮਹਿਕਮਾ ਇਹ ਗੱਲ ਕਰੇ ਵੀ ਅਸੀਂ ਇਸ ਚੀਜ਼ ਨੂੰ ਐਮਰਜੈਂਸੀ ਤੌਰ 'ਤੇ ਨਹੀਂ ਚਲਾ ਸਕਦੇ। ਹੁਣ ਕੀਤਾ ਕੀ ਹੈ, ਸਾਡੇ ਇਨਕਾਰ ਕਰਨ ਦੇ ਬਾਅਦ ਅਸੀਂ ਕਿਹਾ ਵੀ ਇਹ RCC ਬਣੂਗੀ ਜਾਂ ਇਹਦਾ ਇੱਦਾਂ ਦਾ ਸਿਸਟਮ ਬਣੇਗਾ ਜੀ, ਤੁਸੀਂ ਬਣਾਓ ਜਾਂ ਫਿਰ ਅਸੀਂ ਬਣਾਉਂਦੇ ਹਾਂ। ਪਰ ਜੇ ਅਸੀਂ ਬਣਾਉਂਦੇ ਹਾਂ ਫਿਰ ਸਾਨੂੰ ਤੁਸੀਂ ਇਹ ਗੱਲ ਕਰ ਦਿਓ ਕਿ ਅਸੀਂ ਸਾਡੇ ਵਾਸਤੇ ਬਾਹਰ, ਅਸੀਂ ਨਹੀਂ ਕਰ ਸਕਦੇ। ਇਹੀ ਪੁੱਛਿਆ ਸੀ ਬਸ ਕੀ ਸਾਨੂੰ ਸਿਰਫ ਵੋਟ ਦੇ ਤੌਰ 'ਤੇ ਯੂਜ਼ ਕਰਿਆ ਜਾਂਦਾ ਹਮੇਸ਼ਾ ਹੀ। ਇਹ ਸਾਨੂੰ ਇਹ ਨਹੀਂ ਸਮਝ ਆਉਂਦੀ ਜੀ, ਅੱਜ ਤੱਕ ਆਜ਼ਾਦੀ ਦੇ ਟਾਈਮ ਤੋਂ ਲੈ ਕੇ ਸਾਡੇ ਪੂਰਵਜ ਵੀ ਇੱਦਾਂ ਹੀ ਇਹਨਾਂ ਚੀਜ਼ਾਂ ਨੂੰ ਬੋਲਦੇ ਆਏ ਆ, ਕਹਿੰਦੇ ਆਏ ਆ, ਇਹ ਦੁੱਖ ਸਹਿੰਦੇ ਆਏ ਆ। ਔਰ ਕਿੰਨਾ ਇੱਥੇ ਨੁਕਸਾਨ ਹੋ ਲਿਆ ਉਹਦਾ ਕੋਈ ਅੰਕੜਾ ਹੈ ਨਹੀਂ ਸਾਡੇ ਕੋਲ, ਪਰ ਹਰ ਸਾਲ ਨੁਕਸਾਨ ਹੁੰਦਾ ਹੈ।
ਨਹੀਂ, ਹੁਣ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਕਈ ਸਾਲਾਂ ਤੋਂ, ਅਗਲਾ ਐਕਸ਼ਨ ਕੀ ਹੋਏਗਾ? ਕੋਈ ਅਗਲਾ ਕੁਛ ਕਰਨ ਜਾ ਰਹੇ ਹੋ ਜਾਂ ਫਿਰ ਕਿਸੇ ਅਧਿਕਾਰੀ ਦਾ ਦਰਵਾਜ਼ਾ ਖੜਕਾਓਗੇ, ਕਿਸੇ ਮੰਤਰੀ ਨੂੰ ਮਿਲੋਗੇ, ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਮਿਲੋਗੇ?
ਸਾਰਿਆਂ ਨੂੰ ਪਤਾ ਜੀ, ਸਭ ਮੰਤਰੀ ਨੂੰ ਵੀ, ਮੰਤਰੀ ਸਾਹਿਬ ਨੂੰ ਵੀ ਪਤਾ ਹੈ, MP ਸਾਹਿਬ ਨੂੰ ਵੀ, ਚਾਹੇ ਉਹ ਕਾਂਗਰਸੀ ਸੀਗੇ ਜਾਂ ਅਕਾਲੀ ਸੀਗੇ, ਸਾਰਿਆਂ ਨੂੰ ਪਿੱਛੋਂ ਵੀ ਪਤਾ, ਹੁਣ ਵਾਲਿਆਂ ਨੂੰ ਵੀ ਪਤਾ ਹੈ।
ਤੇ ਕੋਈ ਐਸਾ ਵੱਡੇ ਤੋਂ ਵੱਡਾ ਚੈਨਲ ਨਹੀਂ ਜਿਹਦੇ ਤੇ ਸਾਡੀਆਂ ਖਬਰਾਂ ਨਹੀਂ ਪਹੁੰਚੀਆਂ।
ਨਹੀਂ, ਕਿਹੜਾ ਤੁਸੀਂ ਬਾਈਕਾਟ ਵੀ ਕਰਤਾ ਸੀ ਕਿ ਅਸੀਂ ਵੋਟਾਂ ਦੇ ਵਿੱਚ ਹਿੱਸਾ ਨਹੀਂ ਲਵਾਂਗੇ, ਵੋਟਾਂ ਨਹੀਂ ਪਾਵਾਂਗੇ ਜੇਕਰ ਸਾਡੇ ਮਸਲੇ ਹੱਲ ਨਹੀਂ ਹੋਏ।
ਬਾਈਕਾਟ ਸਾਡੇ ਇਸੇ ਮੁੱਦੇ ਤੇ ਹੋਇਆ ਸੀ। ਇੱਕ ਪੁਲਾਂ ਦਾ ਮੁੱਦਾ ਸੀ, ਇੱਕ ਸਾਡਾ ਲੈਂਡ ਦਾ ਸੀਗਾ, ਜ਼ਮੀਨ ਦਾ ਇੰਤਕਾਲ ਜਿਹੜਾ ਉਹ ਇਹਨਾਂ ਨੇ ਖਤਮ ਕੀਤਾ ਸੀ, ਉਹਦੇ ਬਾਬਤ ਸੀਗਾ ਵੀ ਸਾਡਾ ਜਿਹੜਾ ਹੱਕ ਹੈ, ਰਾਈਟ ਹੈ। ਅਸੀਂ ਗਲਤ ਨਹੀਂ ਕਹਿ ਰਹੇ, ਸਾਡਾ ਜਿਹੜਾ ਰਾਈਟ ਹੈ, ਸਾਡਾ ਜੋ ਤੁਹਾਡੇ ਪੇਪਰ ਬੋਲਦੇ ਆ ਉਹਦੇ ਆਧਾਰ ਤੇ ਸਾਨੂੰ ਸਾਡਾ ਹੱਕ ਹੈ, ਅਸੀਂ ਆਪਣੇ ਹੱਕ ਦੀ ਗੱਲ ਕਰੀਏ। ਜਦੋਂ ਇਹੀ ਗੱਲ ਇੱਕ ਸੀਗੀ ਪੁਲਾਂ ਦੀ ਮੰਗ, ਦੋ ਮੰਗਾਂ ਸੀਗੀਆਂ ਸਾਡੀਆਂ ਵੱਡੀਆਂ ਵੀ ਸਾਨੂੰ ਇਹ ਇਹਨਾਂ ਦੋ ਮੰਗਾਂ ਤੇ ਸੁਣਾਈ ਸਾਡੀ ਸਰਕਾਰ ਕਰ ਲਵੇ ਵੀ ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ ਉਹ ਤਾਂ ਖਤਮ ਹੁੰਦਾ ਜਾ ਰਿਹਾ ਜੀ।
ਬਿਲਕੁਲ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਜੀ ਕਿ ਕਹਿਣ ਨੂੰ ਬਹੁਤ ਕੁਝ ਨੇ, ਲੀਡਰਾਂ ਦੇ ਮੂੰਹੋਂ ਬਹੁਤ ਕੁਝ ਸੁਣਨ ਨੂੰ ਮਿਲਿਆ ਅੱਜ ਤੱਕ ਵੀ ਅਸੀਂ near about new Chandigarh border, old Chandigarh border, near high court, near secretariat, near mini secretariat, ਦੋ ਐਡਮਿਨਿਸਟ੍ਰੇਸ਼ਨ ਸਾਡੇ ਸਿਰ ਤੇ ਬੈਠੀਆਂ ਨੇ। ਇੱਥੋਂ ਸਿਰਫ ਉਹਨਾਂ ਦਾ ਜੇ ਏਰੀਏ ਦੀ ਗੱਲ ਕਰੀਏ ਤਾਂ ਸਾਡਾ ਬਾਰਡਰ ਸਾਂਝਾ ਹੈ, ਜੇ ਉੱਦਾਂ ਆਪਾਂ ਗੱਲ ਕਰੀਏ ਤਾਂ 5 ਜਾਂ 6 ਕਿਲੋਮੀਟਰ ਦਾ ਫਾਸਲਾ ਸਿਰਫ
ਬਿਲਕੁਲ, ਸਾਰੇ ਅਦਾਰੇ ਵੱਡੇ ਹੈਗੇ ਨੇ।
ਹੈਗੇ ਨਾ ਜੀ ਕੋਈ।
ਬਿਲਕੁਲ।
ਔਰ ਸਭ ਤੋਂ Punjab ਦਾ ਸਭ ਤੋਂ ਟੌਪ ਦਾ ਜਿਹੜਾ ਡਿਸਟ੍ਰਿਕਟ ਹੈ ਮੋਹਾਲੀ, ਉੱਥੇ ਇਹ ਹਾਲਾਤ ਨੇ, ਫਿਰ ਅਸੀਂ ਕਿਆ ਕਰੀਏ? ਹੁਣ ਰੋਈਏ ਇਹਨਾਂ ਦਾ, ਹੋਰ ਕਿਆ ਕਰੀਏ?
ਬਿਲਕੁਲ। ਨਹੀਂ, ਬੱਚਿਆਂ ਦੀ ਜਿਸ ਤਰ੍ਹਾਂ ਬੱਸਾਂ ਜਾਂਦੀਆਂ ਸੀ ਇੱਧਰ ਚਾਰ ਪਿੰਡਾਂ ਦੇ ਵਿੱਚ, ਹੁਣ ਬਿਲਕੁਲ ਹੀ ਬੰਦ, ਉਹਨਾਂ ਦੀ ਪੜ੍ਹਾਈ ਤੇ ਅਸਰ ਪੈਂਦਾ।
ਬੱਸਾਂ ਵਾਲੇ ਕਹਿੰਦੇ ਜੀ ਅਸੀਂ ਤਾਂ ਅੱਗੇ ਆਉਂਦੇ ਨਹੀਂ, ਤੁਹਾਡੇ ਰਸਤਾ ਸਹੀ ਨਹੀਂ ਹੈਗਾ। ਉਹ ਕਹਿੰਦੇ ਵੀ ਇੱਥੇ ਸਾਨੂੰ ਖਤਰਾ ਹੈ ਆਉਣ ਦਾ। ਸਾਡੇ ਬੱਚੇ ਅਸੀਂ ਇੱਧਰੋਂ ਉੱਧਰ ਛੱਡ ਕੇ ਆਉਂਦੇ ਹਾਂ, ਉੱਥੋਂ ਬੱਸ ਸਾਨੂੰ ਲੈ ਕੇ ਜਾਂਦੀ ਹੈ ਬੱਚਿਆਂ ਨੂੰ। ਬਹੁਤ ਮੁਸ਼ਕਿਲ ਹੋਇਆ ਪਿਆ। ਸਾਡੇ ਏਰੀਏ ਦਾ ਮੁੱਖ ਕਿੱਤਾ ਦੁੱਧ ਦਾ। ਸਾਡਾ ਜਦੋਂ ਇਹਦੇ 'ਚ ਪਾਣੀ ਆਉਂਦਾ, ਸਾਰਾ ਦੁੱਧ ਸਾਡਾ ਖਰਾਬ ਹੁੰਦਾ, ਜਾਇਆ ਨਹੀਂ ਜਾਂਦਾ ਜੀ, ਖਰਾਬ ਹੁੰਦਾ ਜੀ।
ਪਾਉਣ ਨਹੀਂ ਜਾਇਆ ਜਾਂਦਾ, ਖਰਾਬ ਹੋ ਜਾਂਦਾ।
ਸਾਡਾ ਐਜੂਕੇਸ਼ਨ ਦਾ ਟੀਚਰ ਇੱਧਰ ਰਹਿ ਗਏ, ਬੱਚੇ ਇੱਧਰ ਰਹਿ ਗਏ, ਟੀਚਰ ਆਉਂਦੇ ਨਹੀਂ ਅੱਗੇ, ਆਉਣਗੇ ਵੀ ਕਿੱਦਾਂ? ਟੀਚਰ ਆ ਹੀ ਨਹੀਂ ਸਕਦਾ ਅੱਗੇ, ਉਹ ਜਾਨ ਨੂੰ ਖਤਰਾ ਹੈ, ਪਾਣੀ 'ਚ ਵੜਨਗੇ।
ਬਿਲਕੁਲ। ਜਿਹੜੇ ਦਿਹਾੜੀਦਾਰ ਲੋਕ ਨੇ, ਜਿਹੜੇ ਦਿਹਾੜੀ ਤੇ ਜਾਂਦੇ ਨੇ ਸਵੇਰੇ, ਜਦੋਂ ਨਦੀ ਚੜ੍ਹ ਕੇ ਆ ਜਾਂਦੀ ਹੈ, ਫਿਰ ਉਹ ਵੀ ਕੰਮ ਜ਼ਿਆਦਾ ਬਿਲਕੁਲ ਠੱਪ ਹੋ ਜਾਂਦਾ।
ਉਹ ਵੀ ਸਾਰੇ ਜਿੱਥੇ ਇੱਥੇ ਲੱਗੇ ਹੋਏ ਆ, ਵੀਡੀਓ ਬਣਾ ਕੇ ਪਾਉਂਦੇ ਆ ਜੀ ਸਾਡੇ ਨਦੀ ਆ ਗਈ, ਅਸੀਂ ਆ ਨਹੀਂ ਸਕਦੇ। ਅੱਗੇ ਆਫੀਸਰ ਜਿੱਥੇ ਲੱਗੇ ਹੋਏ ਨੇ ਉਹ ਮੰਨਦੇ ਨਹੀਂ, ਕਹਿੰਦਾ ਇੱਥੇ ਤਾਂ ਕੁਝ ਵੀ ਨਹੀਂ ਹੈਗਾ ਇਦਾਂ ਦਾ। ਉਹਨਾਂ ਨੂੰ ਬੜੀ ਮੁਸ਼ਕਿਲ ਆਉਂਦੀ ਹੈ। ਸਭ ਤੋਂ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਦੁੱਧ ਵਾਲਾ ਕੰਮ ਹੈ ਸਾਡਾ। ਦੁੱਧ ਜ਼ਿਆਦਾ ਦੇਰ ਰੱਖ ਨਹੀਂ ਸਕਦੇ, ਇਹ ਖਰਾਬ ਹੋ ਜਾਂਦਾ।
ਬਿਲਕੁਲ।
ਫਿਰ ਸਾਨੂੰ ਡਿਊਟੀਆਂ ਤੋਂ ਵੀ ਕਹਿੰਦੇ ਆ ਵੀ ਨਹੀਂ ਇੱਦਾਂ ਆ ਸਕਦੇ ਤੁਸੀਂ, ਆਪਣਾ ਰਹਿਣ ਦਿਓ ਆਉਣ ਤੋਂ।
ਨਹੀਂ, ਜਦੋਂ ਹੁਣ ਅਧਿਕਾਰੀ ਆਏ ਸੀ ਇੱਥੇ ਠੀਕ ਕਰਕੇ ਗਏ ਨੇ, ਕਿ ਮਿੱਟੀ ਉਹ ਪਾਈ ਸੀ ਸਿਰਫ ਇੱਥੇ?
ਖਾਲੀ ਮਿੱਟੀ ਪਾ ਕੇ ਜੀ, ਇਹ ਪੱਥਰ ਇਕੱਠੇ ਕਰਕੇ ਇੱਥੇ ਗਿਰ ਗਏ ਤੇ ਉੱਪਰ ਦੀ ਮਿੱਟੀ ਪਾ ਕੇ ਬਾ ਇੱਕ ਕੰਪਲੀਟ ਜਿਹਾ ਕਰਕੇ ਗਏ, ਆਪਣੇ ਪੇਜਾਂ ਤੇ ਪਾ ਦਿਆ ਕਿ ਅਸੀਂ ਸਾਰਾ ਕੁਝ ਠੀਕ ਕਰਕੇ ਗਏ ਹਾਂ। ਹੁਣ ਤੁਹਾਡੇ ਸਾਹਮਣੇ ਹੈ ਕਿਹੜਾ ਠੀਕ ਕਰਕੇ ਗਏ। ਉਹੀ ਕੰਮ ਹੋ ਗਿਆ। ਕੱਲ੍ਹ ਥੋੜ੍ਹਾ ਪਾਣੀ ਆਇਆ, ਕੱਲ੍ਹ ਤਾਂ ਬਿਲਕੁਲ ਚੱਲ ਥੋੜ੍ਹਾ ਆਇਆ ਪਾਣੀ, ਉਸੇ ਨਹੀਂ ਚੱਕਦਾ। ਜਦੋਂ ਬੜਾ ਪਾਣੀ ਆ ਗਿਆ ਫਿਰ ਤਾਂ ਰੈਂਪ ਵੀ ਨਹੀਂ ਰਹਿਣਾ।
ਬਿਲਕੁਲ, ਹਾਂ, ਖਾਰ ਪੈ ਗਈ ਨਾ।
ਇਹ ਬਿਲਕੁਲ ਖਾਰ ਪਾ ਕੇ ਚੱਕ ਕੇ ਪਰੇ ਮਾਰਨਾ ਨਦੀ ਨੇ ਪਾਣੀ। ਉਹ ਟਰੈਕਟਰ ਜਿੱਥੇ ਖੜਿਆ ਉੱਥੇ ਤੇ ਪਾਣੀ ਨਿਕਲ ਕੇ ਜਾਂਦਾ ਬਾਈ। ਜਦੋਂ ਪਾਣੀ ਵੀ ਮਸਲਾ ਅਸੀਂ ਤਾਂ ਹੁਣ ਬਾਈਕਾਟ ਕਰਨਾ, ਪਿਛਲੀ ਵਾਰੀ ਕਰਿਆ ਸੀ, ਹੁਣ ਫਿਰ ਅੱਗੇ ਨੂੰ ਬਾਈਕਾਟ ਆ ਸਾਡਾ।
ਮਸਲਾ ਕਿਵੇਂ ਹੱਲ ਹੋ ਸਕਦਾ ਫਿਰ ਇਹ
ਬਾਕੀ ਦੇਖਦੇ ਹਾਂ, ਪਿੰਡ ਵਾਲਿਆਂ ਦਾ ਸਲਾਹ ਲੈਂਦੇ ਹਾਂ, ਅੱਜ ਬੰਦੇ ਇਕੱਠੇ ਕਰਕੇ ਪਿੰਡ ਦੇ, ਫਿਰ ਦੇਖਦੇ ਹਾਂ ਧਰਨੇ ਤੇ ਬੈਠਦੇ ਹਾਂ, ਫਿਰ ਹੋਰ ਕੀ ਹੈ ਜੀ।
ਅੱਜ ਇੱਕ ਵਿਅਕਤੀ ਕਹਿ ਰਿਹਾ ਸੀ ਕੱਲ ਜਿਵੇਂ ਨਦੀ ਚੜ੍ਹ ਕੇ ਆਈ ਸੀ, ਇੱਕ ਜਣਾ ਬਿਮਾਰ ਹੋ ਗਿਆ ਸੀ, ਫਿਰ ਲਿਜਾਇਆ ਹੀ ਨਹੀਂ ਗਿਆ ਉਹਨੂੰ ਹਸਪਤਾਲ।
ਨਹੀਂ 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 ਨਹੀਂ, ਲਿਜਾਇਆ ਨਹੀਂ ਗਿਆ ਉਹਨੂੰ, ਲਿਜਾਂਦੇ ਕਿਵੇਂ? ਉਹ ਵਿਚਾਰਾ ਬੜੀ ਮੁਸ਼ਕਲ ਨਾਲ ਉਹਨੂੰ ਦਵਾਈਆਂ ਇੱਥੋਂ ਭੱਜ ਕੇ ਕੋਈ ਬੰਦਾ ਲਿਆਇਆ ਡਾਕਟਰ ਤੋਂ ਜਾ ਕੇ, ਪੈਦਲ ਇੱਧਰ ਹੀ ਨਿਕਲ ਕੇ ਜੰਗਲ ਦੇ ਵਿੱਚ ਵਿੱਚ ਦੀ, ਉਹ ਤਾਂ ਦਵਾਈਆਂ ਦਿੱਤੀਆਂ ਉਹਨੂੰ ਜਾ ਕੇ ਜੀ। ਉਹ ਕੀ ਕਰੀਏ ਦੱਸੋ, ਉਹ ਚੱਕ ਕੇ ਲਿਆ ਨਹੀਂ ਸਕੇ ਹੁਣ ਇੱਥੇ ਅਸੀਂ।
ਸਾਡੇ ਨਾਲ ਕਸੌਲੀ ਪਿੰਡ ਦੇ ਦੋਧੀ ਵੀ ਨੇ ਜਿਹੜੇ ਦੁੱਧ ਪਾਉਣ ਚੰਡੀਗੜ੍ਹ ਵਾਲੇ ਪਾਸੇ ਜਾਂਦੇ ਨੇ। ਜਦੋਂ ਨਦੀ ਚੜ੍ਹ ਕੇ ਜਾਂਦੀ ਹੈ, ਜਿਹੜਾ ਕੁਆਂਟਲਾਂ ਦੁੱਧ ਆ ਇਹਨਾਂ ਦਾ ਉਹ ਵੀ ਖਰਾਬ ਹੋ ਜਾਂਦਾ। ਕਿੰਨੀ ਕੁ ਸਮੱਸਿਆ ਆਉਂਦੀ ਹੈ ਜਦੋਂ ਨਦੀ ਚੜ੍ਹ ਕੇ ਆਉਂਦੀ ਹੈ, ਰਸਤਾ ਬੰਦ ਹੋ ਜਾਂਦਾ ਫਿਰ?
ਬਹੁਤ ਜ਼ਿਆਦਾ ਸਮੱਸਿਆ ਵੀਰ ਜੀ। ਸਮੱਸਿਆ ਦੀ ਐਂ ਸੁਣ ਲਓ ਜੀ, ਪਰਸੋਂ ਸਾਡਾ 2.5 ਕੁਇੰਟਲ ਦੁੱਧ ਖਰਾਬ ਹੋ ਗਿਆ ਤੇ ਰਾਤ ਸ਼ਾਮ ਨੂੰ ਲੈ ਕੇ ਗਏ ਆ, ਰਸਤਾ ਫੇਰ ਬੰਦ ਸੀ ਸਾਰਾ। ਉਹ ਤੋਂ ਬਾਅਦ ਮੁੜ ਕੇ ਫੇਰ ਘਰੇ ਲੈ ਗਏ, ਫਿਰ ਦੂਜੇ ਦਿਨ ਤੱਕ ਦੁੱਧ ਇੰਨੇ ਦਿਨ ਕਿੱਥੇ ਰਹਿੰਦਾ? ਤੇ ਕੱਚਾ ਕੰਮ ਹੈ ਜੀ, ਇਹਦਾ ਕੋਈ ਲੰਬਾ ਕੰਮ ਤਾਂ ਹੈ ਨਹੀਂ। ਇਹਦਾ 2 ਘੰਟੇ ਗਏ ਨਹੀਂ, ਦੁੱਧ ਸਾਰਾ ਖਰਾਬ ਹੈ। ਤੇ ਸਬਜ਼ੀ ਵਾਲਾ ਕੰਮ ਹੈ ਸਾਡਾ ਤਾਂ ਕੰਮ ਹੈ ਜੀ। ਤੇ ਹੁਣ ਕਈ ਡਿਲੀਵਰੀ ਕੇਸ ਸੀ ਇੱਕ ਦੋ, ਉਹ ਐਵੇਂ ਕੱਚੇ ਰਸਤਿਆਂ ਤੋਂ ਲੈ ਕੇ ਗਏ ਹੈ। ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਸਮੱਸਿਆ ਛੋਟੀ ਛੋਟੀ ਹੁੰਦੀ ਹੈ ਤੇ ਬਹੁਤ ਪਰੇਸ਼ਾਨੀ ਹੋਈ। ਹੁਣ ਦੇਖੋ ਪਰਸੋਂ ਕਿੰਨੇ ਪੈਸੇ ਲਾ ਕੇ ਹਟੇ, ਇਹਦੇ ਪਿੰਡ ਦੇ ਨਾਲ ਇਕੱਠੇ ਹੋ ਕੇ ਲਾਏ ਸੀ, ਪਰ ਕੁਛ ਨਹੀਂ ਬਣਿਆ। ਇਹ ਚਲੋ ਰਾਤ ਨੂੰ ਨਦੀ ਆ ਗਈ, ਹੋ ਗਿਆ ਖਰਾਬ ਸਾਰਾ ਕੁਛ। ਉਹ ਤੋਂ ਬਾਅਦ ਕੱਲ੍ਹ ਫੇਰ ਇਹ ਹੋ ਗਿਆ। ਅੱਜ ਫੇਰ ਤੁਸੀਂ ਟਰੈਕਟਰ ਦੇ ਨਾਲ ਕੱਢ ਕੇ ਨਾ ਦੁੱਧ ਲੈ ਕੇ ਤਾਂ ਗਏ ਅਸੀਂ। ਬੜਾ ਔਖਾ, ਮਤਲਬ ਸਾਰਾ ਹੀ ਸਿਸਟਮ ਖਰਾਬ ਹੋ ਰੱਖਿਆ ਇੱਥੋਂ। ਇੱਥੇ ਸਰਕਾਰਾਂ
2 ਕੁਆਂਟਲ ਦੁੱਧ ਖਰਾਬ ਹੋ ਜਾਵੇ ਤਾਂ ਫਿਰ ਨੁਕਸਾਨ ਕਿੰਨੇ ਦਾ ਨੁਕਸਾਨ ਹੋ ਜਾਂਦਾ ਫਿਰ ਤਕਰੀਬਨ?
18-20 ਹਜ਼ਾਰ ਦਾ ਨੁਕਸਾਨ ਹੈ ਜੀ ਨਾਰਮਲੀ। ਹੁਣ ਘਰੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਖਰਚਾ ਕਿੰਨਾ ਹੈ ਕੰਮ ਦਾ। ਨਾਰਮਲੀ ਖਰਚਾ 18-20 ਹਜ਼ਾਰ ਹੈ ਜੀ। ਜੇ ਅਸੀਂ ਆਪਣੇ ਪੱਲੇ ਸਿੱਧੇ ਕੰਮ ਵੀ ਲਾਈਏ, ਬਾਕੀ ਤਾਂ ਹੋਰ ਦੀ ਛੱਡੋ ਗੱਲਾਂ ਦੀ।
ਉਹ ਤਾਂ ਫਿਰ ਭਰਪਾਈ ਹੋਣੀ ਹੋਣੀ 18-20 ਹਜ਼ਾਰ ਦੇ ਭਰਪਾਈ ਨਹੀਂ ਹੋਣੀ।
ਕਿੱਥੋਂ ਕੁਛ ਵੀ ਨਹੀਂ, ਕਿੱਥੋਂ ਹੋਣੀ ਭਰਪਾਈ? ਕਿੱਥੇ ਵੀ ਨਹੀਂ ਹੋ ਸਕਦੀ। ਕਿਹਨੇ ਦੇਣਾ? ਕੋਈ ਦੇ ਦੂਗਾ ਜੀ ਕੋਲੋਂ? ਹੁਣ ਮੰਨ ਲਓ ਜੇ ਆਪਾਂ ਤੁਹਾਡੇ ਘਰ ਦੁੱਧ ਲੈ ਕੇ ਜਾਊਂਗੇ ਤਾਂ ਤੁਹਾਨੂੰ ਪੈਸੇ ਦਊਂਗੇ, ਕੋਈ ਦੇ ਦੂਗਾ ਇੱਦਾਂ?
ਨਹੀਂ ਦਿੰਦਾ।
ਫੇਰ ਉਹ ਤਾਂ ਮਤਲਬ ਅਸੀਂ ਤਾਂ ਬਹੁਤ ਪਰੇਸ਼ਾਨ ਹਾਂ ਜੀ, ਕਿਆ ਕਰੀਏ? ਕੰਮ ਕਰੀਏ ਤਾਂ ਔਖਾ, ਜੇ ਨਾ ਕਰੀਏ ਤਾਂ ਔਖਾ।
ਫਿਰ ਫਾਈਨੈਂਸ਼ੀਅਲ ਤੌਰ ਤੇ ਫਿਰ ਤਾਂ ਕਰਜ਼ਾ ਵੀ ਚੜ੍ਹਦਾ ਹੋਣਾ ਜਦੋਂ ਜਾਂ ਦੋ ਤਿੰਨ ਵਾਰ ਚਲੋ ਖਰਾਬ ਹੋ ਗਿਆ, ਦੋ ਤਿੰਨ 5-10 ਕੁਆਂਟਲ।
ਬਹੁਤ ਕਰਜ਼ਾ ਜੀ ਕਈ ਬਾਕੀ ਵੈਸੇ ਹੀ ਕੰਮ ਤੁਹਾਨੂੰ ਪਤਾ ਹੀ ਹੈ ਜੀ ਕਿਹੋ ਜਿਹਾ ਇਹ ਕੱਚਾ ਕੰਮ ਹੈ ਜੀ ਸਾਡਾ ਤਾਂ ਜੀ। ਇਹਦੇ ਸਬਜ਼ੀ ਵਾਲਾ ਜੇ ਮੰਨ ਲਓ 2 ਘੰਟੇ ਲੰਘ ਗਏ ਤਾਂ ਕੰਮ ਖਤਮ ਹੈ ਜੀ ਇਹ। ਮਤਲਬ ਸਾਨੂੰ ਤਾਂ ਬਹੁਤ ਪ੍ਰੋਬਲਮ ਹੈ ਜੀ। ਸਰਕਾਰਾਂ ਕਰ ਰਹੀ ਕੁਛ ਰਹੀਆਂ। ਪਹਿਲਾਂ ਕਾਂਗਰਸ ਆ ਗਈ, ਫਿਰ ਅਕਾਲੀ ਆ ਗਏ, ਹੁਣ ਆਮ ਪਾਰਟੀ ਆ ਗਈ। ਆਮ ਪਾਰਟੀ ਵਾਲੀ ਨੇ ਮੈਡਮ ਨੇ ਇੱਕ ਵਾਰੀ ਵੀ ਆ ਕੇ ਮੂੰਹ ਨਹੀਂ ਦਿਖਾਇਆ ਇੱਥੇ, ਨਾ ਮਹਿਕਮਾ ਆਇਆ। ਅੱਜ ਦੇਖ ਲਓ ਕੱਲ੍ਹ ਦੇ ਅੱਜ ਸਾਰੇ ਇੱਥੇ ਆਏ ਵੇ ਸਾਡੇ ਪਿੰਡਾਂ ਦੇ ਲੋਕ, ਮਹਿਕਮੇ ਦਾ ਇੱਕ ਵੀ ਬੰਦਾ ਨਹੀਂ ਇੱਥੇ ਤੱਕ ਆਇਆ ਹੈ। ਹੁਣ ਦੱਸੋ ਸਮੱਸਿਆ ਤਾਂ ਹੈਗੀ ਹੈ ਜੀ। ਆਪ ਪਿੰਡ ਦੇ ਮੁੰਡਿਆਂ ਨੇ ਟਰੈਕਟਰ ਲਾਏ ਵੇ ਕੋਲੋਂ ਕੋਲੋਂ ਕੰਮ ਸਾਰਿਆਂ ਨੇ ਪੈਸੇ ਢਾਲ ਢਾਲ ਕੇ ਤਾਂ ਕੰਮ ਕਰ ਰਹੇ ਹੈ, ਕੋਈ ਨਹੀਂ ਕਰਦਾ ਇੱਦਾਂ। ਤੁਸੀਂ ਦੇਖਿਆ ਹੀ ਆ ਤੁਸੀਂ, ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਇਹ ਚੀਜ਼ ਕਰਕੇ ਫਿਰ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ 2-3 ਕੁਆਂਟਲ ਖਰਾਬ ਹੋ ਜਾਂਦੇ ਨੇ, ਫਿਰ ਕੰਮ ਵੀ ਛੱਡ ਕੇ ਹੋਣਗੇ ਤੁਹਾਡੀ ਲਾਈਨ ਦੇ ਬੰਦੇ ਕਈ।
ਛੱਡ ਕੇ ਉਹ ਛੱਡਣਾ ਹੀ ਹੈ ਜੀ। ਪਹਿਲੀ ਗੱਲ ਤਾਂ ਉਹ ਐਸੇ ਹੀ ਛੱਡੀ ਬੈਠੇ ਕੰਮ ਜੀ ਉਹ।
ਹੁਣ, ਮੰਨ ਲਓ ਕੱਲ੍ਹ ਦੇ ਜੀ ਤਿੰਨ ਚਾਰ ਦੋਜੀ ਗਈ ਦੁੱਧ ਲੈ ਕੇ ਪਰਸੋਂ, ਉਹਨਾਂ ਦੇ ਰੁਲ ਘਰੇ ਰੁਲ ਗਿਆ। ਹੁਣ ਸਾਡਾ ਦੇਖ ਲਓ ਘਰੇ ਤਾਂ ਅੱਜ ਵੀ ਅਸੀਂ ਬੜੇ ਔਖੇ ਲੈ ਕੇ ਗਏ ਹਾਂ ਜੀ ਇੱਥੋਂ ਨਦੀ ਕੱਢ ਕੇ।
ਕੱਢ ਕੇ ਜੇ ਪਾਣੀ ਵੱਧਦਾ ਜੇ ਫਿਰ ਤਾਂ ਬੰਦ।
ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ, ਘਰੇ ਬੈਠੇ ਹਾਂ ਜੀ। ਫਰਿੱਜਾਂ 'ਚ ਪਿਆ ਦੁੱਧ, ਫਰਿੱਜ ਵੀ ਨਹੀਂ ਰਹਿੰਦੇ ਹੈ, ਫਿਰ ਲਾਈਟ ਨਹੀਂ ਹੈ ਜੀ ਪਰਸੋਂ, ਉਹ ਵੀ ਸਾਰਾ ਖਰਾਬ ਹੋ ਗਿਆ ਫਰਿੱਜ। ਸਕੂਲ ਵਾਲੇ ਬੱਚੇ ਸਾਰੇ ਘਰੇ ਹੈ। ਅੱਜ 15 ਦਿਨ ਹੋ ਗਏ ਬੱਸਾਂ ਗਈਆਂ ਨੂੰ ਸਕੂਲ ਦੀਆਂ ਨੂੰ ਪਿੰਡ 'ਚ।
ਅੱਛਾ।
15 ਦਿਨ ਹੋ ਗਏ ਬੱਸਾਂ ਗਈਆਂ ਨੂੰ ਸਕੂਲ 'ਚ।
ਮੋਟਰਸਾਈਕਲ ਤੇ ਜਾਂਦੇ ਨੇ ਭੇਜਣ।
ਬੱਚੇ ਇੱਥੇ ਛੱਡ ਕੇ ਜਾਂਦੇ ਆ ਸਾਰਿਆਂ ਨੂੰ, ਮਤਲਬ ਬੱਸਾਂ ਇੱਥੋਂ ਲੰਘਦੀਆਂ, ਉਹ ਦੇਖੋ ਉਹ ਵੀ ਰਿਸਕ ਨਹੀਂ ਲੈ ਸਕਦੇ ਬੱਸਾਂ ਵਾਲੇ, ਕਿਉਂ ਬੱਚੇ ਆ ਵਿੱਚ। ਮਤਲਬ ਕੋਈ ਨਹੀਂ ਕਰਕੇ ਰਾਜੀ ਹੈ ਜੀ। ਸਰਕਾਰਾਂ ਨੇ ਤਾਂ ਬਹੁਤ ਬੁਰਾ ਹਾਲ ਕਰ ਰੱਖਿਆ ਜੀ। ਆਪਾਂ ਤਾਂ ਕਹਿੰਦੇ ਆ ਇਹਨਾਂ ਨੂੰ ਭਾਈ ਸਾਹਿਬਾਂ ਨੂੰ ਵੀ ਤੁਸੀਂ ਮਰਨ ਵਰਤੇ ਤੇ ਬੈਠੋ, ਤਦ ਜਾ ਕੇ ਕੁਛ ਹੀਲਾ ਹੋਣਾ, ਨਹੀਂ ਹੋਣਾ ਨਹੀਂ ਹੈ।
ਨਹੀਂ ਹੱਲ ਹੋਣਾ।
ਹਾਂ, ਆਪਾਂ ਤਾਂ ਭਾਈ ਸਾਹਿਬ ਦਾ ਸਾਥ ਦੇਣ ਨੂੰ ਤਿਆਰ ਹੈ, ਜਿੱਦਾਂ ਕਹੂਗਾ ਆਪਾਂ ਜਾਣ ਨੂੰ ਤਿਆਰ ਆ ਉੱਥੇ।
ਜਿਹੜੇ ਦੋਧੀ ਨੇ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਦੋਂ ਮੀਂਹ ਆਉਂਦਾ ਤਾਂ ਨਦੀ ਚੜ੍ਹ ਕੇ ਆ ਜਾਂਦੀ ਹੈ, ਤਾਂ ਦੁੱਧ ਉਹਨਾਂ ਦਾ ਵੀ ਖਰਾਬ ਹੋ ਜਾਂਦਾ, ਤਾਂ ਉਹਨਾਂ ਦਾ ਵੀ ਨੁਕਸਾਨ ਆ ਜਿਹੜਾ ਕਾਫੀ ਹੁੰਦਾ। ਤਾਂ ਅਜਿਹੇ ਦੇ ਵਿੱਚ ਬੱਚਿਆਂ ਦਾ ਵੀ ਨੁਕਸਾਨ ਹੁੰਦਾ। ਕਈ ਵਾਰ ਤਾਂ ਇੰਜ ਹੁੰਦਾ ਕਿ ਨਦੀ ਜਦੋਂ ਚੜ੍ਹ ਕੇ ਆ ਜਾਂਦੀ ਆ ਤਾਂ ਦੂਜੇ ਪਾਸੇ ਬੱਚੇ ਰਹਿ ਜਾਂਦੇ ਨੇ, ਜਿਹੜੇ ਇੱਧਰ ਸਕੂਲ ਨੇ ਤਾਂ ਅਧਿਆਪਕ ਚੰਡੀਗੜ੍ਹ ਵਾਲੇ ਪਾਸੇ ਰਹਿ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਉੱਤੇ ਵੀ ਕਾਫੀ ਆ ਜਿਹੜਾ ਉਹ ਅਸਰ ਪੈਂਦਾ ਹੈ। ਹੁਣ ਦੇਖਣਾ ਹੋਵੇ ਕਿ ਕਦੋਂ ਤੱਕ ਇਹਨਾਂ ਦੀ ਗੱਲਬਾਤ ਕਦੋਂ ਹੁੰਦੀ ਆ, ਕਦੋਂ ਤੱਕ ਇਹਨਾਂ ਦੀ ਸੁਣਵਾਈ ਹੁੰਦੀ ਆ, ਕਦੋਂ ਇਹਨਾਂ ਦਾ ਮਸਲਾ ਹੱਲ ਹੁੰਦਾ। ਭਾਵੇਂ ਕਿ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਇਸ ਦਾ ਬਾਈਕਾਟ ਇਸ ਵਾਰ ਵੋਟਾਂ ਦਾ ਕਰਾਂਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Mohali.